Raja Warring ਜੀ, ਪ੍ਰੈਸ ਵਾਲੇ ਕਈ ਵਾਰ ਕਹਿਣ ਲੱਗ ਪੈਂਦੇ ਨੇ ਬਾਜਵਾ ਸਾਹਿਬ ਕਿ ਕਾਂਗਰਸ ਇਕੱਠੀ ਹੋਣੀ ਚਾਹੀਦੀ ਆ। ਮੈਂ ਦੱਸ ਦੇਣਾ ਚਾਹੁੰਦਾ, ਉੱਨੀ ਸੌ ਅੱਸੀ ਦੇ ਵਿੱਚ ਦੋ ਧੜੇ ਸੀਗੇ ਤੇ ਤਿੰਨ ਮੁੱਖ ਮੰਤਰੀ ਦੇ ਕੈਂਡੀਡੇਟ ਸੀਗੇ, ਸਰਦਾਰ ਦਰਬਾਰਾ ਸਿੰਘ, ਸਰਦਾਰ ਗੁਰਦਿਆਲ ਸਿੰਘ ਢਿੱਲੋਂ ਤੇ ਹਰਚਰਨ ਸਿੰਘ ਬਰਾੜ। ਸਾਰਿਆਂ ਨੇ, ਗਿਆਨੀ ਜੈਲ ਸਿੰਘ, ਇਹਨਾਂ ਸਾਰਿਆਂ ਨੇ ਇਲੈਕਸ਼ਨ ਲੜੀ ਸੀ। ਉਹਦੇ 'ਚ ਇਹ ਨਹੀਂ ਸੀ ਕਿਹਾ ਕਿ ਅਸੀਂ ਕਾਂਗਰਸ ਦਾ ਨੁਕਸਾਨ ਨਹੀਂ। ਇਹ ਤੇ ਹੋ ਗਈ ਕਾਂਗਰਸ। ਤੇ ਜੇ ਕੋਈ ਇਹ ਕਵੇ ਕਿ ਮੈਨੂੰ ਪਹਿਲਾ ਮੁੱਖ ਮੰਤਰੀ ਕਰੋ ਜਾਂ ਆਹ ਕਰੋ, ਉਹਨੂੰ ਕਦੀ ਕਾਂਗਰਸ ਦਾ ਵਰਕਰ ਬਰਦਾਸ਼ਤ ਨਹੀਂ ਕਰੇਗਾ। ਮੈਂ ਦੱਸ ਦੇਣਾ ਚਾਹੁੰਦਾ, ਕਾਂਗਰਸੀਓ ਕੰਨ ਖੋਲ ਕੇ ਸੁਣ ਲਓ, ਤੁਹਾਨੂੰ ਨਹੀਂ, ਜਿਹਨੂੰ ਕਿਸੇ ਨੂੰ ਗਲਤ ਫਹਿਮੀ ਹੈ ਮੈਂ ਉਹਨੂੰ ਦੱਸਣ ਲੱਗਾ। ਸਰਦਾਰ ਬੇਅੰਤ ਸਿੰਘ ਤੇ ਸਰਦਾਰ ਗੁਰਦਰਸ਼ਨ ਸਿੰਘ ਨਾਭਾ ਇਹ ਵੱਖਰੇ ਗਰੁੱਪ 'ਚ ਹੁੰਦੇ ਸੀ। ਸਰਦਾਰ ਦਰਬਾਰਾ ਸਿੰਘ ਦੇ ਬਰਖਲਾਫ ਜਦੋਂ ਮੁੱਖ ਮੰਤਰੀ ਸੀਗੇ ਤੇ ਮੇਰੇ ਫਾਦਰ ਤੇ ਹਰਚੰਦ ਸਿੰਘ ਅਜਨਾਲਾ ਤੇ ਡਾਕਟਰ ਕੇਵਲ ਕ੍ਰਿਸ਼ਨ ਇਹ ਸਾਰੇ ਇੱਕ ਗਰੁੱਪ 'ਚ ਹੁੰਦੇ ਸੀ। ਪਰ ਜਿਸ ਗਰੁੱਪ ਖਤਮ ਹੋ ਜਾਂਦਾ ਸੀ, ਕਾਂਗਰਸ ਖੜੀ ਹੁੰਦੀ ਸੀ। ਜੇ ਅੱਤਵਾਦ ਆਇਆ, ਖਤਮ ਕੀਤਾ। ਅੱਤਵਾਦ ਤਾਂ ਖਤਮ ਹੋਇਆ ਜਦੋਂ ਕਾਂਗਰਸ ਇੱਕ ਮੁੱਠ ਹੋ ਕੇ ਇਸ ਅੱਤਵਾਦ ਦੇ ਬਰਖਲਾਫ ਲੜੀ। ਅੱਜ ਕੋਈ ਇਹ ਗੱਲ ਕਵੇ ਕਿ ਸਰਦਾਰ ਬੇਅੰਤ ਸਿੰਘ ਬਾਰੇ, ਸਰਦਾਰ ਬੇਅੰਤ ਸਿੰਘ ਨੇ ਆਪਣੀ ਸ਼ਹਾਦਤ ਦੇ ਕੇ ਪੰਜਾਬ ਨੂੰ ਸ਼ਾਂਤੀ ਦਿੱਤੀ। ਬੀਜੇਪੀ ਵਾਲਿਓ ਨੋਟ ਕਰ ਲਓ, ਤੁਹਾਡੇ ਕਰਕੇ ਪੰਜਾਬ 'ਚ ਸ਼ਾਂਤੀ ਨਹੀਂ ਆਈ, ਇਹ ਕਾਂਗਰਸ ਦੀ ਸ਼ਹਾਦਤ ਕਰਕੇ ਕਾਂਗਰਸ ਇੱਥੇ ਸ਼ਾਂਤੀ ਆਈ। ਆ ਹੁਣੇ ਗੁਰਕੀਰਤ ਕਹਿ ਕੇ ਗਿਆ, ਕਹਿੰਦਾ ਹੱਥ ਪੂਛ ਮਰੋੜ ਕੇ ਨਾ ਉਹਨਾਂ ਦੇ ਹੱਥ 'ਚ ਫੜਾਵਾਂਗੇ। ਆਪਾਂ ਪੂਛ ਨੂੰ ਅੱਗੇ ਜਾਣ ਹੀ ਨਹੀਂ ਦੇਣਾ, ਪਹਿਲਾਂ ਹੀ ਮਰੋੜ ਲੈਣੀ ਹੈ ਤੇ ਉਹਨਾਂ ਦੇ ਹੱਥ 'ਚ ਫੜਾ ਲੈਣੀ, ਕਿਆ ਫੜ ਲਓ। ਬੇਈਮਾਨਾਂ ਦਾ ਟੋਲਾ ਇਕੱਠਾ ਹੋਇਆ, ਸਟੇਜ ਤੇ ਖਲੋ ਕੇ ਕਦੀ ਗੱਲਾਂ ਕਰੂਗਾ ਆਹ ਚੀਜ਼ ਆ। ਉਹ ਮੁੱਖ ਮੰਤਰੀ ਆ, ਡਾਂਗ ਕਰ ਪੰਜਾਬ ਚਲਾ, ਜੇ ਤੇਰੀ ਮਾਂ ਦਾ ਦੁੱਧ ਪੀਤਾ ਤੂੰ ਬਣਾ ਕਾਂਗਰਸੀਆਂ ਦੇ ਪਰਚੇ, ਅਸੀਂ ਅੰਦਰ ਜਾਵਾਂਗੇ। ਕਦੀ ਕਹਿ ਦਿੰਦਾ ਇਹਦੀ ਫਾਈਲ ਪਈ ਆ, ਕੱਢ ਕੇ ਫੜਾ। ਉਹ ਕਾਹਦੇ ਲਈ ਰੱਖੀ ਆ ਫਾਈਲ?
ਤੇਰੇ ਕੋਲੋਂ ਚਾਰ ਦਿਨ ਨਹੀਂ ਜੇਲ੍ਹ 'ਚ ਬੈਠਿਆ ਜਾਣਾ। ਚੂਹੇ ਅੰਦਰ ਚੱਲੇ, ਉਹ ਜੇਲ੍ਹ 'ਚ ਨਹੀਂ ਚੂਹੇ ਬੰਦ ਹੋਣੇ, ਸਮਝ ਗਏ ਨਾ ਤੁਸੀਂ? ਗੱਲਾਂ ਕਰਦਾ ਉਹ ਪੰਜਾਬ ਵੇਖ, ਪੰਜਾਬ ਦੀ ਬਰਬਾਦੀ ਵੇਖ, ਪੰਜਾਬ 'ਚ ਗੈਂਗਸਟਰ ਕਿੰਨੇ ਫਿਰਦੇ ਨੇ। ਤੇਰਾ ਉਹਨਾਂ ਵੱਲ ਧਿਆਨ ਨਹੀਂ, ਤੇਰਾ ਦਿੱਲੀ ਵਾਲਿਆਂ ਵੱਲ ਧਿਆਨ ਹੈ, ਉਹਨਾਂ ਦੀ ਅਯਾਸ਼ੀ ਵੱਲ ਧਿਆਨ ਆ। ਪ੍ਰਧਾਨ ਜੀ, ਇੱਕ ਹੋਰ ਲੁੱਟਣ ਲੱਗੇ ਜੇ ਪੰਜਾਬ ਨੂੰ। ਕੱਲ ਤੁਸੀਂ ਕਹਿੰਦਾ ਬਲਾਕਾਂ ਦੇ ਵਿੱਚ ਸਾਢੇ ਚਾਰ ਲੱਖ ਦਾ ਬੰਦਾ ਰੱਖਾਂਗੇ, ਇਹਦੇ ਅਗੇਂਸਟ ਖੜੇ ਹੋ ਜਾਓ। ਵਾਲਾ ਜਿਵੇਂ ਅੰਗਰੇਜ਼ਾਂ ਨੇ ਪੰਜਾਬ ਲੁੱਟਿਆ ਸੀ, ਹਿੰਦੁਸਤਾਨ ਲੁੱਟਿਆ ਸੀ, ਆ ਦਿੱਲੀ ਦਾ ਭਗੌੜਾ ਉੱਥੋਂ ਕੱਢਿਆ, ਇਹ ਪੰਜਾਬ ਨੂੰ ਲੁੱਟਣ ਲੱਗਾ। ਮੈਂ ਆਫੀਸਰਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਇਹਨਾਂ ਦੇ ਕਹਿਣ ਤੇ ਗੰਢਾਂ ਦੇ ਰਹੇ ਹੋ, ਕੋਲੋਂ ਮੂੰਹ ਨਾਲ ਨਹੀਂ ਖੁੱਲਣੀਆਂ। ਇਸ ਵਾਰੀ ਬੈਠੀ ਸਾਰੀ ਲੀਡਰਸ਼ਿਪ, ਤੁਹਾਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਪਹਿਲਾਂ ਇਹ ਕਰੀਏ ਕਿ ਜਿਹੜਾ ਆਫੀਸਰ ਕਿਸੇ ਦੇ ਕਹਿਣ ਤੇ ਗਲਤ ਕੰਮ ਕਰਦਾ, ਉਹਦੇ ਤੇ ਸਭ ਤੋਂ ਪਹਿਲਾਂ ਪਰਚਾ ਹੋ ਕੇ ਜੇਲ੍ਹ 'ਚ ਉਹ ਦੇਣਾ ਚਾਹੀਦਾ। ਆਹ ਲੈਂਡ ਪੂਲਿੰਗ ਪਾਲਿਸੀ ਇਹ ਕਿਹਨੇ ਕੀਤੀ ਆ? ਇਹ ਪੰਜਾਬ ਦੇ ਚੀਫ ਸੈਕਟਰੀ ਨੇ ਕੀਤੀ ਆ। ਓਏ ਅਫੀਸਰਾਂ ਦੇ ਅਗੇਂਸਟ ਬੋਲੋਗੇ ਤੇ ਪੰਜਾਬ ਬਚੇਗਾ। ਇਹ ਚੀਫ ਸੈਕਟਰੀ ਦੇ ਉੱਤੇ ਜਦੋਂ ਸਰਕਾਰ ਆਈ, ਸਭ ਤੋਂ ਪਹਿਲਾਂ ਜੇ ਕੋਈ ਪਰਚਾ ਹੋਏਗਾ ਤੇ ਇਸ ਚੀਫ ਸੈਕਟਰੀ ਦੇ ਉੱਤੇ ਬਾਈ ਨੇਮ ਪਰਚਾ ਹੋਏਗਾ ਕਿ ਤੂੰ ਪੰਜਾਬ ਨੂੰ ਲੁੱਟਣ ਲੱਗਾ ਸੀ, ਉਜਾੜਨ ਲੱਗਾ ਸੀ। ਆ ਡਾਕਟਰ ਸਾਹਿਬ ਹੁਣੇ ਗੱਲ ਦੀ ਇਹਨਾਂ ਨੇ, ਮੈਂ ਐਲਓਪੀ ਸਾਹਿਬ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਅਸੈਂਬਲੀ 'ਚ ਬੋਲੇ ਨਾ, ਟੈਂਡਰ ਹੀ ਨਹੀਂ ਲਾਏ ਤੇ ਦਿੱਲੀ ਵਾਲੇ ਅੱਠ ਸੌ ਕਰੋੜ ਰੁਪਇਆ ਵਾਪਸ ਲੈ ਗਏ। ਟੈਂਡਰ ਇਸ ਕਰਕੇ ਨਹੀਂ ਲੱਗੇ ਕਿ ਇਹਨਾਂ ਦੀ ਕਮਿਸ਼ਨ ਦੀ ਸੈਟਿੰਗ। ਸਾਨੂੰ ਮੈਨੂੰ ਅੱਜ ਵੀ ਯਾਦ ਆ ਕਿ ਜੇ ਹਿੰਦੁਸਤਾਨ ਦੀ ਆਜ਼ਾਦੀ ਮਿਲੀ ਤੇ ਸਭ ਤੋਂ ਵੱਧ ਕੁਰਬਾਨੀਆਂ ਜਿਹੜੀਆਂ ਸੀ ਉਹ ਪੰਜਾਬ ਸੀਗੀਆਂ। ਇੱਕ ਸੌ ਬਾਈ ਕੇ ਤੇਈ ਫਾਂਸੀਆਂ ਲੱਗੀਆਂ, ਉਹਦੇ ਚ ਨੱਬੇ ਪੰਜਾਬੀ ਸੀਗੇ। ਕੌਣ ਭੁੱਲ ਸਕਦਾ?
ਆ ਮੈਨੂੰ ਹੁਣੇ ਤੁਹਾਡੇ ਮਿਲਕ ਬੈੱਡ ਵਾਲੇ ਵੇਰਕੇ ਦੇ ਡਾਇਰੈਕਟਰ ਮਿਲ ਵੇਖਣ ਗਏ ਸੀ, ਉਹ ਜੇਲ੍ਹ ਨਹੀਂ ਸੀ, ਉਹ ਤਸੀਹਾ ਘਰ ਸੀ। ਥਾਣੇ ਤਸੀਹਾ ਘਰ aam aadmi party ਨੇ ਬਣਾਏ ਨੇ ਝੂਠੇ ਪਰਚਿਆਂ ਦੇ ਨਾਲ। ਇਹ ਪੁਲਿਸ ਵਾਲੇ ਇਹ ਨੋਟ ਕਰ ਲਓ, ਇਹ ਮਤ ਖਿਆਲ ਕਰੋ ਕਿ ਤੁਸੀਂ ਮੀਟਿੰਗ 'ਚ ਕਿਹਾ ਸੀ ਕਮਿਸ਼ਨ ਬਿਠਾਵਾਂਗੇ, ਕਮਿਸ਼ਨ ਨਹੀਂ ਬੈਠੇਗਾ। ਜਿਹੜਾ ਪਰਚਾ ਗਲਤ ਹੋਇਆ ਕੀਤੀ ਜਾਏਗੀ ਬਿਆਸੀ ਬਣਾ ਕੇ। ਯਾਰ ਜਿਹਨੂੰ ਮਰਜ਼ੀ ਦਾ ਰਾਜ ਆ, ਇਹ ਲੋਕ ਰਾਜ ਆ। ਇਹ ਪੁਲਿਸ ਨੂੰ ਸਾਡੇ ਕੋਲੋਂ ਟੈਕਸ ਲੱਗ ਕੇ ਇਹਨਾਂ ਦੀਆਂ ਪੱਗਾਂ ਨਾ ਲਾਓ। ਇਹ ਲੁੱਟਣ ਵਾਲਿਆਂ ਦਾ ਧਿਆਨ ਕਰੋ ਜਿਹੜੇ ਲੁੱਟ ਕੇ ਪੰਜਾਬ ਨੂੰ ਖਾ ਰਹੇ ਨੇ। ਧਿਆਨ ਕਰੋ ਕਿ ਇੰਡਸਟਰੀ ਕਿਉਂ ਨਹੀਂ ਪੰਜਾਬ 'ਚ ਆ ਰਹੀ। ਤੇ ਤੁਹਾਡੇ ਮੁੱਖ ਮੰਤਰੀ, ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਲੁਧਿਆਣੇ ਦੇ ਵਿੱਚ ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ ਪੰਦਰਾਂ ਹਜ਼ਾਰ ਕਰੋੜ ਦੀ ਇੰਡਸਟਰੀ ਲੈ ਕੇ ਚਲਾ ਗਿਆ ਮੱਧ ਪ੍ਰਦੇਸ਼ ਦੇ ਵਿੱਚ, ਤੇ ਤੇਰੇ ਕੋਲ ਤੇ ਪੰਦਰਾਂ ਰੁਪਈਏ ਦੀ ਨਹੀਂ ਲੱਗ ਰਹੀ। ਤੈਨੂੰ ਸਾਰਾ ਦਿਨ ਮਜ਼ਾਕ ਕਰਨੇ ਜਾਂ ਲੋਕਾਂ ਦੇ ਉੱਤੇ ਗਲਤ ਤਾਨੇ ਕੱਸਣੇ, ਉਹ ਛੱਡ। ਇਹ ਕਹਿਣਾ ਚਾਹੁੰਦਾ, ਅੱਜ ਜਿਸ ਸ਼ਹੀਦ ਦੀ ਧਰਤੀ ਤੇ ਖੜੇ ਹੋਏ ਆ, ਇੱਥੋਂ ਪ੍ਰਣ ਕਰੀਏ ਖੁਰਾ ਖੋਜ ਮਿਟਾ ਦੇਣਾ, ਦੁਬਾਰਾ ਕੋਈ ਜੁਰਤ ਨਾ ਕਰ ਸਕੇ ਪੰਜਾਬ ਨੂੰ ਲੁੱਟਣ ਲਈ। ਤੂੰ ਗੁਰਕੀਰਤ ਸੋਹਣ ਦੀ ਗੱਲ ਕਰਦਾ, ਛੱਡ ਪਰੇ, ਇਹੋ ਜਿਹੇ ਨਾਂ ਹੀ ਨਹੀਂ ਲਈਦੇ, ਇਹਦੇ ਪਤਾ ਨਹੀਂ ਬਰਸਾਤ ਵੜ ਜਾਣੇ ਨੇ, ਇਹ ਲੱਭਣੇ ਹੀ ਨਹੀਂ। ਤੁਸੀਂ ਵੇਖਿਓ ਇਲੈਕਸ਼ਨ ਆਉਣ ਦਿਓ। ਬਾਜਵਾ ਸਾਹਿਬ, ਤੁਸੀਂ ਤੀਹ ਬੱਤੀ ਕਹਿੰਦੇ ਹੋ, ਇਹ ਤੁਹਾਨੂੰ ਬਾਨਵੇਂ ਚ ਕੋਈ ਨਹੀਂ ਲੱਭਣਾ। ਇਹਨਾਂ ਦੇ ਇਲੈਕਸ਼ਨ ਹੀ ਨਹੀਂ ਲੜਦੀ। ਉਹ ਲੋਕਾਂ ਨੇ ਪਿੰਡਾਂ ਦੇ ਬਾਹਰ ਡਾਂਗਾਂ ਲੈ ਕੇ ਖਲੋਤੇ ਹੋਣਾ, ਕਿਹਾ ਉਹ ਤੁਹਾਡਾ ਸਵਾਗਤ ਕਰੀਏ, ਖਲੋਣਾ ਕਿ ਨਹੀਂ ਖਲੋਣਾ? ਇਹ ਇਹ ਹੁਣ ਜਿਹੜਾ ਗੱਲਾਂ ਕਰਦਾ, ਇਹਨੂੰ ਮੈਂ ਕਹਿਣਾ ਚਾਹੁੰਦਾ ਕਿ ਐਤਕੀ ਜਦੋਂ ਇਲੈਕਸ਼ਨ ਆਏਗੀ, ਵਿਦਰੋਹ ਹੋਏਗਾ। ਤੇਰੀ ਬੇਈਮਾਨੀ ਤੇ ਤੇਰੀ ਜ਼ਬਾਨ ਦੇ ਅਗੇਂਸਟ ਲੋਕ ਵਿਦਰੋਹ ਕਰਨਗੇ। ਤਗੜੇ ਹੋਵੋ। ਕਾਂਗਰਸ ਦਾ ਵਰਕਰ ਹਮੇਸ਼ਾ ਤਗੜਾ ਹੁੰਦਾ। ਕਾਂਗਰਸ ਦੇ ਵਰਕਰ 'ਚ ਕਦੀ ਕਮੀ ਨਹੀਂ ਹੋਈ। ਜੇ ਕਿਤੇ ਪਿੱਠ ਦਿੱਤੀ ਹੈ ਤੇ ਉਹ ਅਸੀਂ ਦਿੱਤੀ ਹੋਏਗੀ, ਤੁਸੀਂ ਕਦੀ ਨਹੀਂ ਦਿੱਤੀ। ਦਲਵੀ ਸਾਹਿਬ, आपका बहुत बड़ा रोल है। जो हाई कमांड है ना, वही लाइन पर लाती है जो बिगड़े हुए लीडर होते हैं। ਕੋਈ ਕਹਿ ਦਿੰਦਾ ਮੈਨੂੰ ਨਹੀਂ ਬੁਲਾਇਆ। ਯਾਰ, ਸ਼ਹੀਦਾਂ ਨੂੰ ਤੇ ਹਰ ਬੰਦੇ ਨੂੰ ਆ ਕੇ ਨਤਮਸਤਕ ਹੋਣਾ ਪਏਗਾ। ਕੌਣ ਭੁੱਲ ਸਕਦਾ ਜਲਿਆਂਵਾਲੇ ਬਾਗ ਨੂੰ? ਕੌਣ ਭੁੱਲ ਸਕਦਾ? ਮੈਂ ਕਹਿਣਾ ਚਾਹੁੰਦਾ ਅਕਾਲੀ ਦਲ ਨੂੰ, ਮੇਰੇ ਪਿੰਡ ਤੋਂ ਧਾਰੋਵਾਲੀ ਤੋਂ ਜਥਾ ਚੱਲਿਆ ਸੀ ਸਰਦਾਰ ਲਛਮਣ ਸਿੰਘ ਦੀ ਰਹਿਨਮਾਈ 'ਚ। ਇੱਕ ਸੌ ਬਾਈ ਬੰਦੇ ਉੱਥੇ ਨਰੈਣੂ ਮਹੰਤ ਨੇ ਸ਼ਹੀਦ ਕਰ ਦਿੱਤੇ। ਛੱਬੀ ਟੋਕਰੇ ਉੱਥੋਂ ਹੱਡੀਆਂ ਦੇ ਨਿਕਲੇ ਸੀ ਤੇ ਸਰਦਾਰ ਲਛਮਣ ਸਿੰਘ ਨੂੰ ਜੀਂਦਾ ਜੰਡ ਨਾਲ ਬੰਨ੍ਹ ਕੇ ਸਾੜਿਆ ਸੀ, ਪੁੱਠਾ ਕਰਕੇ ਸਾੜਿਆ ਸੀ। ਇਹਨੂੰ ਮੈਂ ਕਹਿਣਾ ਚਾਹੁੰਦਾ ਸੁਖਬੀਰ ਬਾਦਲ ਨੂੰ, ਤੇਰੇ ਕਰਕੇ ਨਹੀਂ ਬਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਫਖਰੇ ਕੌਮ ਦਾ ਖਿਤਾਬ ਤੇ ਧਾਰੋਵਾਲੀ ਚ ਅੱਜ ਤੱਕ ਸਰਦਾਰ ਲਛਮਣ ਸਿੰਘ ਦੇ ਨਾਂ ਤੇ ਪੰਜਾਬ ਸਰਕਾਰ ਦੇ ਉਸ ਵੇਲੇ ਦੇ ਮੁੱਖ ਮੰਤਰੀ ਜਿਹੜਾ ਪੰਜ ਸਾਲ ਰਿਹਾ, ਫਖਰੇ ਕੌਮ ਦੀ ਮੈਂ ਗੱਲ ਕਰਦਾ, ਉਹਦੇ ਕੋਲ ਤੇ ਵਾਪਸ ਲੈ ਲਿਆ। ਮੈਂ ਵਿੱਚ ਜਦੋਂ ਬਾਦਲ ਮੁੱਖ ਮੰਤਰੀ ਸੀ ਦੋ ਹਜ਼ਾਰ ਬਾਰਾਂ, ਉਹਦੇ ਬਾਅਦ ਫੋਟੋ ਲਾਈ ਗਈ। ਅਕਾਲੀ ਦਲ ਤੇ ਹੋ ਗਿਆ ਜੇ ਖਤਮ। ਹੁਣ ਤਗੜੇ ਹੋ ਕੇ ਪੰਜਾਬ ਨੂੰ ਬਚਾਉਣ ਦੀ ਗੱਲ ਕਰੀਏ।